ਆਪਾਂ ਗੱਲ ਕਰਾਂਗੇ ਨਾ ਉਹਦੀ। ਸਭ ਤੋਂ ਪਹਿਲੇ ਇਹਦੇ ਵੱਲ ਨੂੰ ਕਰ, ਇਹਦੇ ਨੂੰ ਕਰ, ਭੈਣ ਚੋਦ, ਇਹਦੇ ਕਰਕੇ ਮਸ਼ਹੂਰ ਹੋਈ।
ਇਹ ਉਹੀ ਬੰਦਾ ਆ, ਇਹ ਉਹੀ ਸੱਚ।
ਚਲਾਤੀ।
ਖੜਾ ਹੋਵਾਂ ਮੈਂ ਵੀ?
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ ਗੁਰਜੰਟ ਰੰਧਾਵਾ।
ਇਹ ਦੇਖੋ, ਦੇਖੋ ਜੀ।
ਹਫ਼ਤਾ ਕੁ ਪਹਿਲਾਂ ਇਸੇ ਜਗ੍ਹਾ ਤੇ ਖੜ ਕੇ ਨਾ, ਪਿੱਛੇ ਲੋਕੇਸ਼ਨ ਦੇਖ ਲਓ, ਇਸੇ ਪਾਰਕਿੰਗ 'ਚ, ਆਪਣੀ ਕੰਪਨੀ ਦੀ ਪਾਰਕਿੰਗ 'ਚ ਖੜ ਕੇ ਨਾ ਵੀਡੀਓ ਬਣਾਈ ਸੀਗੀ ਇਸ ਬੰਦੇ ਨੂੰ ਵਿੱਚ ਲੈ ਕੇ। ਇਹਨੇ iPhone ਲਿਆ ਹੋਇਆ ਸੀਗਾ ਜਿਹੜਾ, ਤੇ ਬਾਈ ਨੇ, ਮੈਂ ਤੁਹਾਨੂੰ ਦੱਸਿਆ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਉਹ ਵੀਡੀਓ ਦਾ ਵਿਊ ਜਿਹੜਾ ਆ ਉਹ 25 ਲੱਖ ਤੱਕ, 25 ਲੱਖ ਤੋਂ ਪਲੱਸ, ਯਾਨੀ ਕਿ 2.5 ਮਿਲੀਅਨ ਵਿਊ ਹੋਇਆ ਇਸ ਵੀਡੀਓ ਦਾ। ਸੋ ਮੈਂ ਜਿਹੜੀ ਦੂਸਰੀ ਵੀਡੀਓ ਉਹਦੇ ਵਿੱਚ ਇਹ ਜ਼ਿਕਰ ਕਰਨਾ ਚਾਹੁੰਦਾ ਕਿ ਬਾਈ ਨੇ ਜਿੱਦਾਂ ਕੰਮ ਕਰਦਾ ਨਾਰਮਲੀ, ਠੀਕ ਆ, ਤੇ ਤਨਖਾਹ ਲੈਂਦਾ ਤੇ ਤਨਖਾਹ ਦੇ ਸਿਰ ਤੋਂ ਆਪਣੇ ਸ਼ੌਂਕ ਪੂਰੇ ਕਰਦਾ। ਉਸੇ ਕੰਪਨੀ ਦੀ ਮੈਂ ਅੱਜ ਗੱਲ ਕਰਨ ਜਾ ਰਿਹਾ। ਅਸੀਂ ਓਨੇ ਹੀ ਬੰਦੇ ਜਿਹੜੇ ਹੁੰਦੇ ਉਸ ਦਿਨ ਖੜੇ ਸੀਗੇ, ਉਸੇ ਕੰਪਨੀ ਦੀ ਗੱਲ ਕਰਨ ਜਾ ਰਹੇ ਹਾਂ ਕਿ ਇਸ ਕੰਪਨੀ ਦੇ ਵਿੱਚ ਭਰਤੀ ਚਾਲੂ ਹੋ ਚੁੱਕੀ ਆ। ਜੇ ਤੁਸੀਂ ਵੀ ਆਪਣੇ ਜਿਹੜੇ ਆ ਸ਼ੌਂਕ ਜਾਂ ਸੁਪਨੇ ਪੂਰੇ ਕਰਨਾ ਚਾਹੁੰਦੇ ਹੋ ਤੇ ਜੁਆਇਨ ਕਰ ਸਕਦੇ ਹੋ। ਮੰਡੇ ਨੂੰ ਇੰਟਰਵਿਊ ਹੋਣ ਜਾ ਰਹੀ ਹੈ। ਮੰਡੇ ਨੂੰ ਤੁਹਾਨੂੰ ਮੈਂ ਸਵੇਰੇ ਮਾਰਨਿੰਗ ਟਾਈਮ ਵਿਊ ਦਿਖਾਊਂਗਾ ਲਾਈਵ ਹੋ ਕੇ। ਇੱਥੇ ਘੱਟੋ ਘੱਟ ਵੀ ਤਾਂ 250 ਤੋਂ 200 ਤੋਂ 250 ਬੰਦਾ ਖੜਿਆ ਹੋਣਾ ਇਸ ਕੰਪਨੀ ਵਿੱਚ ਜਦੋਂ ਭਰਤੀ ਚਾਲੂ ਹੁੰਦੀ ਹੈ ਨਾ, ਕਿਉਂਕਿ ਸਾਲ ਦੇ ਵਿੱਚ ਇੱਕ ਜਾਂ ਦੋ ਵਾਰੀ ਭਰਤੀ ਚਾਲੂ ਹੁੰਦੀ ਹੈ। ਤੇ ਪੰਜਾਬ ਲੁਧਿਆਣੇ ਦੀ ਨੰਬਰ 1 ਕੰਪਨੀ ਹੈ ਤਨਖਾਹ ਦੇ ਮਸਲੇ ਦੇ ਵਿੱਚ, ਠੀਕ ਆ। ਇਸ ਕਰਕੇ ਜਿਹੜੇ ਵੀਰ ਭਰਾ ਲੱਗਣਾ ਚਾਹੁੰਦੇ ਆ, ਚਾਹੇ ਤੁਸੀਂ 8ਵੀਂ ਪੜ੍ਹੇ ਹੋ, 10ਵੀਂ ਪੜ੍ਹੇ ਹੋ, ਪਲੱਸ 2 ਪੜ੍ਹੇ ਹੋ, ITI ਕੀਤੀ ਆ, ਡਿਪਲੋਮਾ ਕੀਤਾ ਆ, ਫਰੈਸ਼ਰ ਹੋ ਜਾਂ ਕੋਈ ਕੰਮ ਕੀਤਾ ਆ, ਜਿੱਦਾਂ CNC ਚਲਾਈ ਆ, VMC ਚਲਾਈ ਆ, ਮੇਨਟੇਨੈਂਸ ਦਾ ਕੰਮ ਕੀਤਾ ਆ, ਪੈਕਿੰਗ ਦਾ ਕੰਮ ਕੀਤਾ ਆ, ਹੈਲਪਰੀ 'ਚ ਕੰਮ ਕੀਤਾ ਆ, ਤੇ ਉਹ ਤੁਹਾਡੇ ਐਕਸਪੀਰੀਅੰਸ ਦੇ ਬੇਸ ਤੇ ਤਨਖਾਹ ਜਿਹੜੀ ਆ ਉਹ ਜ਼ਿਆਦਾ ਲੱਗੂਗੀ। ਜਿਹੜੀ ਨਵੇਂ ਬੰਦੇ ਦੀ ਤਨਖਾਹ ਹੈਗੀ ਆ, ਫਰੈਸ਼ਰ ਬੰਦੇ ਦੀ, ਉਹ ਹੈਗੀ ਆ 8 ਘੰਟੇ ਦੀ, ਸੌਰੀ, 10 ਘੰਟੇ ਦੀ 18,000 ਰੁਪਏ, ਠੀਕ ਹੈ, 10.5 ਘੰਟੇ ਦੀ।
10:30, 10:30।
ਸੋ ਇਹ ਬਾਈ ਦੇ ਨਾਲ ਆਪਾਂ ਗੱਲ ਕਰ ਲੈਂਦੇ ਆ। ਕਿੰਨੀ ਤਨਖਾਹ ਲੈਂਦਾ ਸੀਗਾ ਬਾਈ?
ਭਾਈ ਯਾਰ।
ਵੀਰੇ 20 ਕੁ ਦੇ ਨੇੜੇ ਤੇੜੇ ਪੈ ਜਾਂਦੀ ਸੀ ਮੈਨੂੰ 10, 10.5 ਘੰਟੇ ਦੀ।
10.5 ਘੰਟੇ 20,000 ਰੁਪਏ, ਡਬਲ ਡੁਬਲ ਲਾ ਕੇ, ਓਵਰ ਟਾਈਮ ਲਾ ਕੇ, ਜੇ ਡਬਲ ਡੁਬਲ ਲੱਗ ਜੇ ਤਾਂ
ਹਾਂ ਵੀਰੇ। ਹਾਂ ਵੀਰੇ, ਓਵਰ ਟਾਈਮ ਲਾ ਕੇ। ਫਿਰ ਤਾਂ ਬਾਈ 22 ਵੀ ਪਲੱਸ ਹੋ ਜਾਂਦੀ ਸੀ ਕਈ ਵਾਰੀ।
22,000 ਰੁਪਏ। ਯਾਨੀ ਕਿ ਜੇ ਤੁਸੀਂ ਕਮਾਉਣਾ ਚਾਹੁੰਦੇ ਹੋ ਤਾਂ ਫਿਰ ਤੁਹਾਡਾ ਡਾਕੂਮੈਂਟ ਸੁਣ ਲਓ ਧਿਆਨ ਦੇ ਨਾਲ: Aadhaar card, PAN card, bank account certificate, ਚਾਰ ਪਾਸਪੋਰਟ ਸਾਈਜ਼ ਫੋਟੋਆਂ, ਇਹਨਾਂ ਦੀ ਫੋਟੋ ਕਾਪੀ ਡਾਕੂਮੈਂਟ ਦੀ ਤੇ ਚਾਰ ਪਾਸਪੋਰਟ ਸਾਈਜ਼ ਫੋਟੋਆਂ ਨਾਲ ਲੈ ਕੇ ਆਉਣੀਆਂ। ਧੰਨਵਾਦ ਜੀ, ਜੁੜੇ ਰਹੋ ਸੱਚ ਦੀ ਆਵਾਜ਼ ਦੇ ਨਾਲ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।